ਸੁਖੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਿਫਤ ਸੁਖ ਸੋਮ ਦੀ ਲੋਰ ਅਰਸੋ ਗੁਰਸੋ ਝਟੀਐ ਉਦਰਿ ਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸੱਜਣ ਸਚਾ ਪਾਤਸ਼ਾਹ ਸਿਰਸ਼ੋ ਹੰਦ ਸੋ ਜਿਸ ਪਾਸ ਬਹਿਠਿਓ ਸੋਹੀਐ ਸਬਨਾਂ ਦਾ ਵੇਸਾ ਸੱਜਣ ਸਚਾ ਪਾਤਸ਼ਾਹ ਸਿਰਸ਼ੋ ਹੰਦਸ਼ੋਹ ਜਿਸ ਪਾਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਸੋ ਸਤਨਾੰ ਸ਼ਰੀਰਿ ਜੀ ਸੁਰਠ ਮਹਲਾ ਨਵ ਮਨ ਰੇ ਪ੍ਰਭ ਕੀ ਸਰਨ ਵਿਚਾਰੋ ਜਿ ਸਿਮਰਤ ਗਨ ਕਾਸੀ ਉਦਰੀ ਤਕੋ ਜੋਸ ਉਰ ਧਾਰ ਮਨ ਰੇ ਪ੍ਰਭ ਕੀ ਸਰਨ ਵਿਚਾਰੋ ਜਿਸ ਸਿਮਰਤ ਗਨ ਕਾਸੀ ਉਦਰੀ ਤੋ ਕੋ ਜਸ ਉਰ ਧਾਰੋ ਰਹਾ ਅਟਲ ਭਇਓ ਤੂ ਜੋ ਕਹਿ ਸਿਮਰਨ ਆਰ ਨਿਰਭੈ ਪਦ ਪਾਇਆ ਦੁਖ ਹਰਤਾ ਇਹ ਵਿਦ ਕੋ ਸਵਾਮੀ ਤ ਕਾਹੇ ਬਿਸਰਾਇਆ ਜਬ ਹੀ ਸ਼ਰਨ ਗਹੀ ਕਿਰਪਾ ਨਿਦ गज गरजते सूटा मेहमान नाम कह लो बरनो राम कहत वंदन ते टूटा ਅਜਾ ਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ ਨਾਨਕ ਕਹਤ ਚੇਤ ਚਿੰਤਾ ਮਨ ਤਪੀ ਉਤਰੇ ਪਾਰਾ ਅਜਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ ਨਾਨਕ ਕਹਤ ਚੇਤ ਚਿੰਤਾ ਮਨ ਤਪੀ ਉੱਤਰੇ ਪਾਰਾ ਸੋ ਵਾਹੀ ਗੁਰੂ ਜੀ ਕੀ ਫਤਿਹ ਸੁਰਠ ਮਹਲਾ 9 ਮਨ ਰੇ ਪ੍ਰਭ ਕੀ ਸਰਨ ਵਿਚਾਰੋ ਜਿਹ ਸਿਮਰਤ ਗਨ ਕਾਸੀ ਉਦਰੀ तको जस कुरुतार